ਸਤਿ ਸ਼੍ਰੀ ਅਕਾਲ ਜੀ। ਹਾਜ਼ਰ ਹੋਏ ਹਾਂ ਇੱਕ ਪਰਿਵਾਰਕ ਕਹਾਣੀ ਦੇ ਨਾਲ। ਉਮੀਦ ਕਰਦੀ ਹਾਂ ਅੱਜ ਦੀ ਕਹਾਣੀ ਤੁਹਾਨੂੰ ਬਹੁਤ ਪਸੰਦ ਆਵੇਗੀ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਕਹਾਣੀ। ਮੇਰਾ ਨਾਮ ਕਰਮਜੀਤ ਹੈ। ਮੈਂ ਛੇ ਸਾਲ ਦੀ ਸੀ ਜਦੋਂ ਮੇਰੀ ਮਾਂ ਮੈਨੂੰ ਛੱਡ ਕੇ ਇਸ ਦੁਨੀਆ ਤੋਂ ਚਲੀ ਗਈ। ਅਸੀਂ ਪਰਿਵਾਰ ਦੇ ਵਿੱਚ ਚਾਰ ਮੈਂਬਰ ਸੀ, ਦੋ ਭੈਣਾਂ, ਇੱਕ ਭਰਾ ਅਤੇ ਇੱਕ ਮੇਰੇ ਪਾਪਾ। ਮੇਰੀ ਮਾਂ ਨੂੰ ਮਰੇ ਹੋਏ ਥੋੜ੍ਹਾ ਟਾਈਮ ਹੀ ਹੋਇਆ ਸੀ। ਘਰ ਵਿੱਚ ਮੇਰੇ ਪਾਪਾ ਜੀ ਸਾਡੀ ਦੇਖਭਾਲ ਕਰਿਆ ਕਰਦੇ ਸੀ। ਮੰਮੀ ਦੇ ਜਾਣ ਤੋਂ ਕੁਝ ਸਮਾਂ ਬਾਅਦ ਮੇਰੇ ਪਾਪਾ ਜੀ ਦੀ ਸੜਕ ਦੁਰਘਟਨਾ ਵਿੱਚ ਮੌਤ ਹੋ ਗਈ। ਮੇਰੇ ਪਾਪਾ ਜੀ ਦੀ ਮੌਤ ਤੋਂ ਬਾਅਦ ਸਾਨੂੰ ਤਿੰਨਾਂ ਭੈਣ ਭਰਾਵਾਂ ਨੂੰ ਮੇਰੀ ਨਾਨੀ ਲੈ ਗਈ। ਸਾਡੇ ਇੱਕ ਮਾਮਾ ਸੀ, ਉਸਦੇ ਵੀ ਦੋ ਬੱਚੇ ਸੀ। ਮਾਮੀ ਸਾਡੇ ਤੋਂ ਬਹੁਤ ਨਫ਼ਰਤ ਕਰਦੀ ਸੀ, ਸਾਰਾ ਦਿਨ ਲੜਦੀ ਰਹਿੰਦੀ। ਆਪਣੀ ਬੇਬੇ ਤੋਂ ਬਿਨਾਂ ਸਾਡਾ ਕੋਈ ਨਹੀਂ ਸੀ। ਮੇਰੀ ਬੇਬੇ ਵੀ ਕਿਤੇ ਨਾ ਕਿਤੇ ਬੈਠੀ ਹੁਣ ਜ਼ਰੂਰ ਰੋਂਦੀ ਹੋਵੇਗੀ। ਜੋ ਹਾਲ ਮਾਮੀ ਸਾਡਾ ਕਰਦੀ ਹੈ, ਉਸ ਨੂੰ ਦੇਖ ਕੇ ਨਾਨੀ ਨੂੰ ਵੀ ਜ਼ਰੂਰ ਦੁੱਖ ਲੱਗਦਾ ਹੋਣਾ ਹੈ। ਮੇਰੀ ਨਾਨੀ ਨੂੰ ਹਾਰਟ ਅਟੈਕ ਆਇਆ ਅਤੇ ਉਹ ਵੀ ਸਾਨੂੰ ਛੱਡ ਕੇ ਚਲੀ ਗਈ। ਮੇਰੀ ਨਾਨੀ ਦੀ ਮੌਤ ਤੋਂ ਬਾਅਦ ਮੇਰੀ ਮਾਮੀ ਕੁਝ ਮਹੀਨਿਆਂ ਤੱਕ ਤਾਂ ਸਾਡੇ ਨਾਲ ਵਧੀਆ ਪਿਆਰ ਨਾਲ ਪੇਸ਼ ਆਈ, ਪਰ ਕੁਝ ਮਹੀਨਿਆਂ ਬਾਅਦ ਉਸ ਦੇ ਦਿਮਾਗ ਵਿੱਚ ਪਤਾ ਨਹੀਂ ਕੀ ਆਇਆ। ਮੇਰੀ ਮਾਮੀ ਮੇਰੇ ਨੂੰ ਮਾਮੇ ਨੂੰ ਆਖਿਆ ਕਰਦੀ ਸੀ, ਆਪ ਤਾਂ ਤੇਰੀ ਭੈਣ ਮਰ ਗਈ, ਇਹਨਾਂ ਨੂੰ ਸਾਡੇ ਜੋਗੇ ਛੱਡ ਗਈ, ਚੰਗਾ ਹੁੰਦਾ ਇਹ ਵੀ ਉਹਦੇ ਨਾਲ ਹੀ ਮਰ ਜਾਂਦੇ। ਇਹ ਗੱਲ ਸੁਣ ਕੇ ਅਸੀਂ ਬਹੁਤ ਰੋਂਦੇ ਆਪਣੀ ਮੰਮੀ ਨੂੰ ਯਾਦ ਕਰ ਕਰਕੇ ਕਿ ਤੂੰ ਸਾਨੂੰ ਕਿਉਂ ਛੱਡ ਗਈ। ਮਾਮੀ ਸਾਡੇ ਨਾਲ ਬਹੁਤ ਬੁਰਾ ਵਿਵਹਾਰ ਕਰਦੀ। ਆਪਣੇ ਬੱਚਿਆਂ ਦੇ ਕਰਾ ਪੁਰਾਣੇ ਕੱਪੜੇ ਸਾਨੂੰ ਤਿੰਨਾਂ ਭੈਣ ਭਰਾਵਾਂ ਨੂੰ ਪਾਉਣ ਨੂੰ ਦਿੰਦੀ। ਆਪਣੇ ਬੱਚਿਆਂ ਨੂੰ ਰੋਜ਼ ਨਵਾ ਧਵਾ ਕੇ ਸੋਹਣੇ ਕੱਪੜੇ ਪਾ ਕੇ ਤਿਆਰ ਕਰਦੀ ਅਤੇ ਸਾਡੇ ਕੱਪੜਿਆਂ ਦੇ ਵਿੱਚ ਇੰਨੀ ਕੁ ਮੈਲ ਹੁੰਦੀ ਸੀ ਕਿ ਕੋਲ ਆਉਣ ਵਾਲੇ ਨੂੰ ਵੀ ਮੁਸ਼ਕ ਮਾਰਦਾ। ਮਾਮੀ ਸਾਡੇ ਤਿੰਨਾਂ ਭੈਣ ਭਰਾਵਾਂ ਤੋਂ ਕੰਮ ਕਰਵਾਉਂਦੀ, ਸਾਨੂੰ ਕੰਮ ਵੰਡ ਕੇ ਦੇ ਦਿੰਦੀ ਸੀ ਕਿ ਇਹਨੇ ਗੋਹਾ ਸਿੱਟਣਾ ਹੈ, ਇਹਨੇ ਘਰ ਦੀ ਸਫਾਈ ਕਰਨੀ ਹੈ। ਅਸੀਂ ਤਿੰਨੇ ਭੈਣ ਭਰਾ ਸਵੇਰੇ ਜਲਦੀ ਉੱਠ ਕੇ ਆਪਣੇ ਆਪਣੇ ਕੰਮਾਂ ਨੂੰ ਲੱਗ ਜਾਂਦੇ। ਸਾਨੂੰ ਸੌਣ ਨੂੰ ਮੰਜਾ ਤੱਕ ਵੀ ਨਹੀਂ ਸੀ ਦਿੰਦੀ ਮਾਮੀ। ਅਸੀਂ ਨੀਚੇ ਹੀ ਪੱਲੀ ਸੁੱਟ ਕੇ ਸੌਂ ਜਾਂਦੇ ਸੀ। ਸਾਨੂੰ ਰੋਟੀ ਵੀ ਰੱਜ ਵੀ ਨਹੀਂ ਦਿੰਦੀ ਸੀ, ਸਿਰਫ ਨਮਕ ਲਾ ਕੇ ਹੀ ਰੋਟੀ ਦਿੰਦੀ ਸੀ। ਅਸੀਂ ਕਦੇ ਦਾਲ ਸਬਜ਼ੀ ਦਾ ਤਾਂ ਨਾਨਕੇ ਘਰ ਸਵਾਦ ਹੀ ਨਹੀਂ ਦੇਖਿਆ ਸੀ। ਆਪਣੀ ਮੰਮੀ ਦੇ ਗੁਜ਼ਰ ਜਾਣ ਮਗਰੋਂ ਸਾਡੀ ਦੇਖਭਾਲ ਨਹੀਂ ਹੁੰਦੀ ਸੀ। ਮੇਰੇ ਅਤੇ ਮੇਰੇ ਭਰਾ ਦੇ ਸਰੀਰ 'ਤੇ ਐਲਰਜੀ ਹੋ ਗਈ। ਐਲਰਜੀ ਨਾਲ ਬੁਰਾ ਹਾਲ ਹੋ ਰਿਹਾ ਸੀ ਮੇਰੇ ਭਰਾ ਦਾ ਵੀ। ਸਾਨੂੰ ਡਾਕਟਰ ਤੋਂ ਦਵਾਈ ਨਾ ਦਵਾਈ ਮਾਮੀ ਨੇ। ਇੱਕ ਦਿਨ ਮੇਰੇ ਪਿੰਡੇ ਵਿੱਚੋਂ ਪਾਣੀ ਰਸੀ ਗਿਆ। ਅਸੀਂ ਬਹੁਤ ਰੋਣਾ, ਪਰਮਾਤਮਾ ਅੱਗੇ ਅਰਦਾਸਾਂ ਕਰਨੀਆਂ, ਰੱਬਾ ਜਾਂ ਤਾਂ ਸਾਨੂੰ ਚੱਕ ਲੈ ਜਾਂ ਫਿਰ ਸਾਨੂੰ ਤੰਦਰੁਸਤੀ ਦੇ, ਕਿਉਂਕਿ ਸਾਡੀ ਦੇਖਭਾਲ ਕਰਨ ਵਾਲਾ ਇੱਥੇ ਕੋਈ ਨਹੀਂ ਹੈ। ਫਿਰ ਪਰਮਾਤਮਾ ਦੀ ਕਿਰਪਾ ਨਾਲ ਸਾਡੀ ਐਲਰਜੀ ਠੀਕ ਹੋਣੀ ਸ਼ੁਰੂ ਹੋ ਗਈ।
ਆਪਣੇ ਆਪ ਹੀ ਠੀਕ ਹੋ ਗਈ। ਕੁਝ ਦਿਨਾਂ ਵਿੱਚ ਹੀ ਸਾਨੂੰ ਭੈਣ ਭਰਾਵਾਂ ਨੂੰ ਆਰਾਮ ਆ ਗਿਆ। ਹੌਲੀ ਹੌਲੀ ਸਮਾਂ ਗੁਜ਼ਰਦਾ ਗਿਆ। ਅਸੀਂ ਤਿੰਨੇ ਭੈਣ ਭਰਾ ਜਵਾਨ ਹੋ ਗਏ। ਸਾਡੇ ਚਾਚੇ ਤਾਇਆਂ ਨੇ ਤਾਂ ਕਦੇ ਸਾਡਾ ਹਾਲ ਚਾਲ ਨਹੀਂ ਪੁੱਛਿਆ ਸੀ। ਸਾਨੂੰ ਆਪਣੇ ਪਿੰਡ ਦੀ ਬਹੁਤ ਯਾਦ ਆਉਂਦੀ ਹੁੰਦੀ ਸੀ। ਆਪਣੇ ਮੰਮੀ ਪਾਪਾ ਦੀ ਵੀ ਬਹੁਤ ਯਾਦ ਆਉਂਦੀ। ਇੱਕ ਵਾਰ ਤਾਂ ਮਨ ਕੀਤਾ ਕਿ ਆਤਮ ਹੱਤਿਆ ਹੀ ਕਰ ਲਈਏ, ਇਹੋ ਜਿਹੀ ਜ਼ਿੰਦਗੀ ਨਾਲੋਂ ਜੋ ਸਾਡੀ ਮਾਮੀ ਨੇ ਬਣਾ ਰੱਖੀ ਸੀ। ਪਰ ਪਤਾ ਨਹੀਂ ਫਿਰ ਕਿਵੇਂ ਰੁਕ ਜਾਂਦੇ। ਇੱਕ ਦਿਨ ਮੇਰੀ ਜ਼ਿੰਦਗੀ ਵਿੱਚ ਸਭ ਤੋਂ ਕਾਲਾ ਦਿਨ ਆਇਆ, ਜੋ ਅੱਜ ਵੀ ਮੈਨੂੰ ਯਾਦ ਆ ਕੇ ਮੇਰੀ ਰੂਹ ਕੰਬ ਜਾਂਦੀ ਹੈ। ਮੇਰਾ ਭਰਾ ਜਿਵੇਂ ਇਹ ਸਭ ਕੁਝ ਸਹਿਣ ਕਰਦਾ ਕਰਦਾ ਥੱਕ ਚੁੱਕਿਆ ਸੀ, ਮੈਨੂੰ ਕਹਿੰਦਾ, ਦੀਦੀ, ਮੇਰਾ ਜ਼ਿੰਦਗੀ ਜਿਉਣ ਨੂੰ ਮਨ ਨਹੀਂ ਕਰਦਾ। ਮੈਂ ਉਸਨੂੰ ਬਹੁਤ ਸਮਝਾਇਆ, ਭਰਾਵਾ, ਇੱਦਾਂ ਨਹੀਂ ਬੋਲੀਦਾ, ਮੇਰੇ ਵੱਲ ਦੇਖ, ਮੈਨੂੰ ਇੱਕ ਤੇਰਾ ਹੀ ਆਸਰਾ ਹੈ। ਕਿਉਂਕਿ ਮੇਰੀ ਵੱਡੀ ਭੈਣ ਦਾ ਤਾਂ ਮਾਮੇ ਮਾਮੀ ਨੇ ਗਰੀਬ ਘਰ ਵਿੱਚ ਵਿਆਹ ਕਰ ਦਿੱਤਾ ਸੀ। ਉਸ ਦੀ ਕਿਸਮਤ ਚੰਗੀ ਸੀ, ਉਸ ਨੂੰ ਸੱਸ ਸਹੁਰੇ ਦੇ ਰੂਪ ਵਿੱਚ ਮੰਮੀ ਪਾਪਾ ਮਿਲ ਗਏ ਸੀ। ਉਸ ਦਾ ਪਤੀ ਸ਼ਰਾਬ ਪੀਂਦਾ ਸੀ ਅਤੇ ਉਸ ਨਾਲ ਲੜਾਈ ਝਗੜਾ ਵੀ ਕਰਦਾ ਸੀ ਅਤੇ ਸਵੇਰੇ ਉੱਠ ਕੇ ਮਾਫ਼ੀ ਮੰਗ ਲੈਂਦਾ। ਚਲੋ, ਉਸ ਦਾ ਸਮਾਂ ਵਧੀਆ ਗੁਜ਼ਰ ਰਿਹਾ ਸੀ। ਅਸੀਂ ਦੋ ਭੈਣ ਭਰਾ ਰਹਿ ਗਏ ਸੀ। ਮੈਂ ਕਿਹਾ, ਜੇ ਤੈਨੂੰ ਕੁਝ ਹੋ ਗਿਆ, ਮੇਰਾ ਕੀ ਬਣੂਗਾ? ਮੇਰੀਆਂ ਗੱਲਾਂ ਸੁਣ ਕੇ ਉਹ ਸਿਸਕੀਆਂ ਲੈ ਲੈ ਕੇ ਰੋਣ ਲੱਗ ਜਾਂਦਾ। ਕਹਿੰਦਾ, ਦੀਦੀ, ਮੇਰੇ ਤੋਂ ਹੁਣ ਇਹ ਬਰਦਾਸ਼ਤ ਨਹੀਂ ਹੁੰਦਾ, ਹੁਣ ਮੇਰਾ ਜਿਉਣ ਨੂੰ ਬਿਲਕੁਲ ਦਿਲ ਨਹੀਂ ਕਰਦਾ। ਇਹ ਗੱਲ ਹਮੇਸ਼ਾ ਕਹਿੰਦਾ ਰਹਿੰਦਾ ਸੀ। ਇਸ ਲਈ ਉਸ ਦੇ ਦਿਮਾਗ 'ਤੇ ਬੋਝ ਬਣ ਚੁੱਕਿਆ ਸੀ। ਇੱਕ ਦਿਨ ਮੈਂ ਆਪਣੇ ਕੰਮਾਂ ਕਾਰਾਂ ਵਿੱਚ ਲੱਗੀ ਹੋਈ ਸੀ। ਮੇਰਾ ਭਰਾ ਪਸ਼ੂਆਂ ਵਾਲੇ ਬਰਾਂਡੇ ਵਿੱਚ ਪਿਆ ਸੀ। ਘਰੇ ਹੋਰ ਕੋਈ ਨਹੀਂ ਸੀ। ਪਤਾ ਨਹੀਂ ਉਸ ਦੇ ਮਨ ਵਿੱਚ ਕੀ ਆਇਆ, ਉਸਨੇ ਪਸ਼ੂਆਂ ਵਾਲੇ ਕਮਰੇ ਵਿੱਚ ਹੀ ਫਾਹਾ ਲੈ ਲਿਆ। ਮੈਂ ਸਫਾਈ ਕਰਦੀ ਸੋਚੀ ਜਾਵਾਂ, ਵੀਰਾ ਹਜੇ ਤੱਕ ਅੰਦਰ ਕਿਉਂ ਨਹੀਂ ਆਇਆ? ਫਿਰ ਸੋਚਿਆ ਕਿ ਚਲੋ ਖੇਤ ਚਲਾ ਗਿਆ ਹੋਵੇਗਾ। ਕਾਫੀ ਸਮਾਂ ਉਡੀਕ ਕਰਨ 'ਤੇ ਵੀ ਜਦੋਂ ਉਹ ਨਾ ਆਇਆ, ਮੈਂ ਪਸ਼ੂਆਂ ਵਾਲੇ ਕਮਰੇ ਵਿੱਚ ਦੇਖਣ ਚਲੀ ਗਈ। ਜਦ ਮੈਂ ਉਸ ਦੇ ਗਲ ਵਿੱਚ ਰੱਸਾ ਪਾਇਆ ਅਤੇ ਉਹਨੂੰ ਲਟਕਦੇ ਹੋਏ ਦੇਖਿਆ ਤਾਂ ਮੇਰਾ ਸਰੀਰ ਸੁੰਨ ਹੋ ਗਿਆ। ਮੈਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ। ਹੁਣ ਮੈਨੂੰ ਮੇਰੀ ਮੰਮੀ ਦੀ ਯਾਦ ਆ ਰਹੀ ਸੀ ਰਹੀ ਸੀ। ਮੈਂ ਉੱਚੀ ਉੱਚੀ ਪਰਮਾਤਮਾ ਨੂੰ ਕੋਸ ਰਹੀ ਸੀ ਕਿ ਪਹਿਲਾਂ ਤੂੰ ਮੇਰੇ ਮੰਮੀ ਖੋਹ ਲਏ, ਫਿਰ ਮੇਰੇ ਪਾਪਾ ਖੋਹ ਲਏ, ਮੇਰਾ ਇੱਕੋ ਇੱਕ ਸਹਾਰਾ ਮੇਰਾ ਭਰਾ ਵੀ ਤੂੰ ਖੋਹ ਲਿਆ। ਮੇਰਾ ਬਿਲਕੁਲ ਯਕੀਨ ਟੁੱਟ ਗਿਆ ਸੀ ਰੱਬ ਤੋਂ। ਵੀਰੇ ਦੀ ਮੌਤ ਤੋਂ ਬਾਅਦ ਮੈਂ ਗੁੰਮ-ਸੁੰਮ ਰਹਿਣ ਲੱਗ ਪਈ। ਸਾਰਾ ਦਿਨ ਆਪਣੇ ਭਰਾ ਨੂੰ ਯਾਦ ਕਰਦੀ ਰਹਿੰਦੀ, ਰੋਂਦੀ ਰਹਿੰਦੀ। ਕੁਝ ਰਿਸ਼ਤੇਦਾਰਾਂ ਦੇ ਕਹਿਣ 'ਤੇ ਫਿਰ ਮਾਮੇ ਮਾਮੀ ਨੇ ਮੇਰਾ ਵਿਆਹ ਕਰ ਦਿੱਤਾ। ਮੈਨੂੰ ਕੁਝ ਉਮੀਦ ਜਾਗੀ, ਸ਼ਾਇਦ ਮੇਰੀ ਜ਼ਿੰਦਗੀ ਵਿੱਚ ਹੁਣ ਕੁਝ ਸੌਖਾ ਟਾਈਮ ਆ ਜਾਵੇ। ਪਰ ਸੁੱਖ ਤਾਂ ਫਿਰ ਹੀ ਆਉਂਦਾ ਜੇ ਕਰਮਾਂ ਵਿੱਚ ਲਿਖਿਆ ਹੋਵੇ। ਸੁੱਖ ਤਾਂ ਮੇਰੇ ਕਰਮਾਂ ਵਿੱਚ ਰੱਬ ਨੇ ਲਿਖਿਆ ਹੀ ਨਹੀਂ ਸੀ। ਜਦ ਮੈਂ ਵਿਆਹ ਤੋਂ ਬਾਅਦ ਆਪਣੇ ਸਹੁਰੇ ਘਰ ਚਲੀ ਗਈ, ਮੇਰੇ ਘਰ ਵਾਲਾ ਤਾਂ ਬੜੇ ਹੀ ਚੰਗੇ ਸੁਭਾਅ ਦਾ ਸੀ।
ਸੱਸ ਸਹੁਰੇ ਦਾ ਸੁਭਾਅ ਬਹੁਤ ਜ਼ਿਆਦਾ ਅੜਬ ਸੀ। ਉਹ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਕਰਦੇ ਸੀ, ਕਿਉਂਕਿ ਮੇਰੇ ਮਗਰ ਪੇਕੇ ਪਰਿਵਾਰ ਦਾ ਕੋਈ ਨਹੀਂ ਸੀ। ਮੈਨੂੰ ਕਹਿੰਦੇ ਰਹਿੰਦੇ, ਕੁਝ ਨਾ ਕੁਝ ਗੱਲਾਂ ਸੁਣਾਉਂਦੇ ਰਹਿੰਦੇ ਅਤੇ ਵਿਆਹ ਤੋਂ ਦੋ ਸਾਲ ਬਾਅਦ ਮੇਰੇ ਘਰ ਧੀ ਨੇ ਜਨਮ ਲਿਆ। ਮੇਰੀ ਸੱਸ ਮੈਨੂੰ ਹੋਰ ਜ਼ਿਆਦਾ ਤੰਗ ਪਰੇਸ਼ਾਨ ਕਰਨ ਲੱਗ ਪਈ। ਧੀ ਦੇ ਜਨਮ ਤੋਂ ਥੋੜ੍ਹਾ ਟਾਈਮ ਬਾਅਦ ਹੀ ਮੈਨੂੰ ਅਲੱਗ ਕਰ ਦਿੱਤਾ ਅਤੇ ਮੇਰੇ ਹਿੱਸੇ ਇੱਕ ਉੱਪਰ ਵਾਲਾ ਕਮਰਾ ਆਇਆ। ਮੈਂ ਚੁੱਪਚਾਪ ਉਸ ਵਿੱਚ ਰਹਿੰਦੀ ਸੀ। ਮੇਰੇ ਘਰ ਵਾਲਾ ਮੇਰਾ ਬਹੁਤ ਸਾਥ ਦਿੰਦਾ ਸੀ। ਇਹ ਸਾਥ ਜ਼ਿਆਦਾ ਟਾਈਮ ਨਹੀਂ ਰਿਹਾ। ਇੱਕ ਦਿਨ ਮੇਰੇ ਘਰ ਵਾਲਾ ਕਿਸੇ ਕੰਮ ਲਈ ਬਾਹਰ ਗਿਆ ਹੋਇਆ ਸੀ। ਜਦੋਂ ਰਾਤ ਨੂੰ ਕਾਫੀ ਹਨੇਰਾ ਹੋ ਗਿਆ ਤਾਂ ਮੈਨੂੰ ਫਿਕਰ ਹੋਣ ਲੱਗੀ ਕਿ ਅਜੇ ਤੱਕ ਘਰ ਇਹ ਵਾਪਸ ਕਿਉਂ ਨਹੀਂ ਆਏ। ਮੈਂ ਆਪਣੀ ਸੱਸ ਨੂੰ ਕਿਹਾ, ਮੰਮੀ, ਉਹ ਹਜੇ ਤੱਕ ਘਰ ਵਾਪਸ ਨਹੀਂ ਆਏ, ਤੁਸੀਂ ਥੋੜ੍ਹਾ ਜਿਹਾ ਬਾਹਰ ਜਾ ਕੇ ਦੇਖ ਆਓ। ਤੇ ਉਸ ਨੇ ਸਾਫ਼-ਸਾਫ਼ ਮਨ੍ਹਾ ਕਰ ਦਿੱਤਾ ਕਿ ਸਾਡੇ ਤੋਂ ਨਹੀਂ ਜਾਇਆ ਜਾਂਦਾ ਕਿਤੇ। ਸਾਰੀ ਰਾਤ ਮੈਂ ਉਹਨਾਂ ਦਾ ਫੋਨ ਲਾ ਲਾ ਕੇ ਦੇਖਿਆ, ਕੋਈ ਥਹੁ ਪਤਾ ਨਾ ਲੱਗਿਆ। ਜਦੋਂ ਦਿਨ ਚੜ੍ਹਿਆ ਤਾਂ ਦਿਨ ਚੜ੍ਹਦੇ ਤੋਂ ਹੀ ਹਸਪਤਾਲ ਵਿੱਚੋਂ ਫੋਨ ਆਇਆ ਕਿ ਤੁਹਾਡੇ ਘਰ ਵਾਲੇ ਦੇ ਬਹੁਤ ਜ਼ਿਆਦਾ ਸੱਟਾਂ ਲੱਗੀਆਂ ਨੇ, ਤੁਸੀਂ ਜਲਦੀ ਜਲਦੀ ਹਸਪਤਾਲ ਪਹੁੰਚ ਜਾਓ। ਮੈਂ ਹਸਪਤਾਲ ਪਹੁੰਚ ਗਈ। ਜਿੰਨੇ ਕੁ ਘਰ ਵਿੱਚ ਪੈਸੇ ਸੀ ਮੇਰੇ ਕੋਲ, ਉਹ ਸਾਰੇ ਪੈਸੇ ਲੈ ਕੇ ਮੈਂ ਤਿੰਨ ਦਿਨ ਹਸਪਤਾਲ ਵਿੱਚ ਬੈਠੀ ਰਹੀ। ਭੁੱਖੀ ਪਿਆਸੀ ਆਪਣੀ ਨਿੱਕੀ ਜਿਹੀ ਧੀ ਨੂੰ ਗੋਦ ਵਿੱਚ ਲੈ ਕੇ ਇਸੇ ਉਮੀਦ ਨਾਲ ਬੈਠੀ ਰਹੀ ਕਿ ਮੇਰੇ ਘਰ ਵਾਲਾ ਠੀਕ ਹੋ ਜਾਵੇਗਾ। ਚੌਥੇ ਦਿਨ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਡਾਕਟਰਾਂ ਨੇ ਦੱਸਿਆ ਕਿ ਤੇਰੇ ਘਰ ਵਾਲੇ ਦੀ ਮੌਤ ਹੋ ਗਈ ਹੈ, ਉਹ ਇਸ ਦੁਨੀਆ ਨੂੰ ਹਮੇਸ਼ਾ ਲਈ ਅਲਵਿਦਾ ਕਹਿ ਗਿਆ ਹੈ। ਇਹ ਸੁਣ ਕੇ ਮੈਂ ਸੁੰਨ ਹੋ ਗਈ। ਆਪਣੇ ਘਰ ਵਾਲੇ ਨੂੰ ਮੈਂ ਘਰ ਲੈ ਆਈ, ਫਿਰ ਉਸਦਾ ਅੰਤਿਮ ਸੰਸਕਾਰ ਕਰ ਦਿੱਤਾ। ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਸੀ ਕਿ ਪਹਿਲਾਂ ਆਪਣੀ ਮਾਂ ਨੂੰ ਖਾ ਗਈ, ਫਿਰ ਪਿਓ ਨੂੰ, ਹੁਣ ਆਪਣੇ ਵਿਆਹ ਤੋਂ ਬਾਅਦ ਆਪਣੇ ਘਰ ਵਾਲੇ ਨੂੰ ਖਾ ਗਈ। ਮੈਂ ਆਪਣੇ ਪਤੀ ਦੇ ਨਾਲ ਹੀ ਚਿਖਾ ਵਿੱਚ ਮਰ ਜਾਣਾ ਚਾਹੁੰਦੀ ਸੀ। ਪਤੀ ਦੀ ਮੌਤ ਤੋਂ ਬਾਅਦ ਮੇਰੀ ਸੱਸ ਨੇ ਮੈਨੂੰ ਘਰੋਂ ਬਾਹਰ ਕੱਢ ਦਿੱਤਾ। ਮੈਂ ਕਿੱਥੇ ਜਾਂਦੀ? ਮੇਰਾ ਇਸ ਦੁਨੀਆ ਵਿੱਚ ਮੇਰੀ ਧੀ ਤੋਂ ਇਲਾਵਾ ਹੋਰ ਕੋਈ ਨਹੀਂ ਸੀ। ਫਿਰ ਮੈਂ ਆਪਣੀ ਧੀ ਨੂੰ ਲੈ ਕੇ ਇੱਕ ਕਿਰਾਏ ਵਾਲੇ ਘਰ ਵਿੱਚ ਰਹਿਣ ਚਲੀ ਗਈ। ਉੱਥੇ ਰਹਿ ਕੇ ਲੋਕਾਂ ਦੇ ਘਰਾਂ ਵਿੱਚ ਕੰਮ ਕਰਕੇ ਥੋੜ੍ਹੇ ਬੈ ਬਹੁਤੇ ਪੈਸੇ ਇਕੱਠੇ ਕਰਕੇ ਮੈਂ ਸਿਲਾਈ ਮਸ਼ੀਨ ਖਰੀਦ ਲਈ। ਕੱਪੜੇ ਸਿਲਾਈ ਕਰਨੇ ਮੈਨੂੰ ਆਉਂਦੇ ਸੀ। ਮੇਰਾ ਕੰਮ ਵਧੀਆ ਚੱਲਿਆ। ਸਾਡਾ ਮਾਵਾਂ ਧੀਆਂ ਦਾ ਗੁਜ਼ਾਰਾ ਵਧੀਆ ਹੋਣ ਲੱਗਿਆ। ਮੈਂ ਇਹ ਮਨ ਬਣਾ ਲਿਆ ਸੀ ਕਿ ਮੈਂ ਖੁਦ ਲਈ ਨਹੀਂ, ਆਪਣੀ ਧੀ ਲਈ ਜਿਉਣਾ ਹੈ। ਮੈਂ ਚੰਗੀ ਤਰ੍ਹਾਂ ਸਮਝ ਚੁੱਕੀ ਸੀ ਕਿ ਬਿਨਾਂ ਮਾਂ ਦੇ ਬੱਚਿਆਂ ਦਾ ਕੀ ਹਾਲ ਹੁੰਦਾ ਹੈ। ਮੇਰੇ ਤੋਂ ਬਿਨਾਂ ਹੋਰ ਕੌਣ ਸਮਝ ਸਕਦਾ ਹੈ। ਮੈਂ ਅੱਜ ਵੀ ਆਪਣੇ ਵੀਰ ਲਈ ਰੱਖੜੀ ਬਣਾਉਂਦੀ ਹਾਂ, ਉਸ ਨੂੰ ਬਹੁਤ ਯਾਦ ਕਰਦੀ ਹਾਂ। ਮੈਂ ਆਪਣੀ ਜ਼ਿੰਦਗੀ ਵਿੱਚ ਜੋ ਕੁਝ ਨਹੀਂ ਕਰ ਸਕੀ, ਉਹ ਹੁਣ ਮੈਂ ਆਪਣੀ ਧੀ ਨੂੰ ਪੜ੍ਹਾ ਲਿਖਾ ਕੇ ਕਿਸੇ ਵਧੀਆ ਨੌਕਰੀ 'ਤੇ ਲਾਵਾਂਗੀ ਅਤੇ ਸਾਰੇ ਚਾਅ ਸੁਪਨੇ ਉਸ ਵਿੱਚ ਪੂਰੇ ਹੁੰਦੇ ਦੇਖਾਂਗੀ। ਪਰ ਮੈਨੂੰ ਨਹੀਂ ਪਤਾ ਸੀ ਕਿ ਮੇਰੀ ਜ਼ਿੰਦਗੀ ਵਿੱਚ ਅਜੇ ਹੋਰ ਬਹੁਤ ਦੁੱਖ ਆਉਣੇ।
ਮੇਰੀ ਧੀ ਵੱਡੀ ਹੁੰਦੀ ਗਈ, ਉਸ ਨੂੰ ਦੇਖ ਦੇਖ ਕੇ ਮੈਂ ਜਿਉਂਦੀ। ਮੇਰੀ ਧੀ ਕਾਲਜ ਵਿੱਚ ਪੜ੍ਹਦੀ ਸੀ। ਇੱਕ ਦਿਨ ਉਹ ਕਾਲਜ ਤੋਂ ਵਾਪਸ ਨਾ ਆਈ। ਮੈਨੂੰ ਬੜੀ ਫਿਕਰ ਹੋਣ ਲੱਗੀ। ਮੈਂ ਅਨਪੜ੍ਹ ਸੀ, ਮੈਨੂੰ ਫੋਨ ਵੀ ਨਹੀਂ ਲਾਉਣਾ ਆਉਂਦਾ ਸੀ। ਮੈਂ ਗੁਆਂਢੀਆਂ ਦੇ ਘਰ ਜਾ ਕੇ ਉਸ ਨੂੰ ਫੋਨ ਕੀਤਾ। ਉਸ ਨੇ ਕਿਹਾ, ਮੰਮੀ, ਮੈਂ ਕੱਲ੍ਹ ਨੂੰ ਘਰ ਆਵਾਂਗੀ, ਮੈਂ ਕਿਸੇ ਸਹੇਲੀ ਦੇ ਘਰ ਚਲੀ ਗਈ ਹਾਂ। ਮੈਂ ਜਿਵੇਂ ਤਿਵੇਂ ਤਾਂ ਰਾਤ ਕੱਢੀ। ਸਵੇਰ ਹੋਈ ਤਾਂ ਮੇਰੀ ਧੀ ਕਾਰ 'ਤੇ ਕਿਸੇ ਮੁੰਡੇ ਨਾਲ ਆਈ। ਉਸਨੇ ਮੈਨੂੰ ਦੱਸਿਆ ਕਿ ਮੈਂ ਇਸ ਨਾਲ ਵਿਆਹ ਕਰਵਾ ਲਿਆ ਹੈ। ਇਹ ਸੁਣ ਕੇ ਮੈਨੂੰ ਬਹੁਤ ਦੁੱਖ ਹੋਇਆ, ਪਰ ਮੈਂ ਆਪਣੀ ਧੀ ਦੀ ਖੁਸ਼ੀ ਵਿੱਚ ਖੁਸ਼ ਸੀ। ਮੈਂ ਆਪਣੀ ਧੀ ਨੂੰ ਖੁਸ਼ ਦੇਖਣਾ ਚਾਹੁੰਦੀ ਸੀ। ਮੇਰੀ ਧੀ ਸਹੁਰੇ ਘਰ ਜਾਣ ਲੱਗੀ, ਕਹਿੰਦੀ, ਮੰਮੀ, ਤੁਸੀਂ ਵੀ ਮੇਰੇ ਨਾਲ ਚੱਲੋ, ਮੇਰਾ ਸਹੁਰਾ ਪਿੰਡ ਦੇਖ ਆਇਓ, ਫਿਰ ਤੁਹਾਨੂੰ ਆਉਣਾ ਜਾਣਾ ਸੌਖਾ ਹੋਇਆ ਕਰੇਗਾ। ਜਦ ਮੈਂ ਆਪਣੀ ਧੀ ਦੇ ਨਾਲ ਉਸ ਦੇ ਸਹੁਰੇ ਘਰ ਪਹੁੰਚੀ ਤਾਂ ਘਰ ਦੇਖ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ, ਕਿਉਂਕਿ ਉਹ ਘਰ ਮੇਰਾ ਨਾਨਕਾ ਘਰ ਸੀ। ਮੇਰੀ ਧੀ ਨੇ ਮੇਰੇ ਮਾਮੇ ਦੇ ਮੁੰਡੇ ਦੇ ਮੁੰਡੇ ਨਾਲ, ਯਾਨੀ ਕਿ ਮੇਰੇ ਮਾਮੇ ਦੇ ਪੋਤਰੇ ਨਾਲ ਵਿਆਹ ਕਰਵਾ ਲਿਆ। ਇਹ ਰਿਸ਼ਤਾ ਅੱਜ ਅਣਜਾਣਪੁਣੇ ਵਿੱਚ ਸਿਰੇ ਚੜ੍ਹਿਆ ਸੀ। ਇਸ ਦੀ ਹਕੀਕਤ ਜਾਣ ਕੇ ਮੈਂ ਅਤੇ ਮੇਰਾ ਭਰਾ, ਯਾਨੀ ਕਿ ਮੇਰੇ ਮਾਮੇ ਦਾ ਮੁੰਡਾ, ਇੱਕ ਦੂਜੇ ਦੇ ਮੂੰਹਾਂ ਵੱਲ ਦੇਖਣ ਲੱਗੇ। ਅਸੀਂ ਸੁੰਨ ਹੋ ਗਏ। ਸਾਡੇ ਕੋਲ ਕੋਈ ਰਸਤਾ ਵੀ ਨਹੀਂ ਸੀ। ਅਸੀਂ ਬ ਬੱਚਿਆਂ ਦੇ ਕੋਰਟ ਮੈਰਿਜ ਕਰਵਾਉਣ ਕਰਕੇ ਉਹਨਾਂ ਨੂੰ ਕੁਝ ਕਹਿ ਵੀ ਨਹੀਂ ਸਕਦੇ ਸੀ। ਫਿਰ ਅਸੀਂ ਇਸ ਰਿਸ਼ਤੇ ਨੂੰ ਸਵੀਕਾਰ ਕਰ ਲਿਆ। ਮੈਂ ਆਪਣੇ ਨਾਨਕੇ ਪਿੰਡ ਹੁਣ ਜਦੋਂ ਵੀ ਜਾਂਦੀ ਹਾਂ ਤਾਂ ਉੱਥੇ ਉਹਨਾਂ ਦੀ ਕੁੜਮਣੀ ਦੇ ਰੂਪ ਵਿੱਚ ਜਾਂਦੀ ਹਾਂ, ਪਰ ਮੈਨੂੰ ਇਹ ਗੱਲ ਦੀ ਬਹੁਤ ਖੁਸ਼ੀ ਹੈ ਕਿ ਮੇਰੀ ਧੀ ਉਸ ਘਰ ਵਿੱਚ ਖੁਸ਼ ਹੈ ਜਿਸ ਘਰ ਵਿੱਚ ਮੈਂ ਬਚਪਨ ਵਿੱਚ ਬਹੁਤ ਸਾਰੇ ਦੁੱਖ ਤਕਲੀਫਾਂ ਸਹਿਣ ਕੀਤੀਆਂ ਸੀ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਸਾਡੀ ਅੱਜ ਦੀ ਕਹਾਣੀ? ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਜੇਕਰ ਤੁਹਾਨੂੰ ਸਾਡੀ ਅੱਜ ਦੀ ਕਹਾਣੀ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਹੋਈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਅੱਜ ਦੀ ਕਹਾਣੀ ਦੇਖਣ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।